ਅਸ਼ਮਨੀ ਖੱਡ ਦੇ ਵਿੱਚ ਖੜੇ ਆ ਮਿੱਤਰੋ। ਆ ਦੇਖੋ ਨਿੱਕੇ ਨਿੱਕੇ ਬੱਚੇ ਹਨਾ, ਤੇ ਕੁੜੀਆਂ ਮੁੰਡੇ ਸਾਰੇ ਮੰਨ ਲਾ ਵੀ ਨਹਾਉਣ ਦੇ ਲਈ ਆਉਂਦੇ ਆ ਹਨਾ। ਦੇਖੋ, ਦੇਖੋ ਕਿੰਨਾ ਸੋਹਣਾ ਮਾਹੌਲ ਬਣਾ ਰੱਖਿਆ ਨਾ ਯਾਰ, ਮੈਂ ਕਹਿਣਾ ਆਨੰਦ ਹੀ ਆ ਬਈ, ਨਜ਼ਾਰਾ। ਤੇ ਜੇ ਕਿਸੇ ਨੇ ਆਉਣਾ ਹੁੰਦਾ ਬਾਈ, ਜਰੂਰ ਯਾਰ ਇੱਧਰ ਆਇਆ ਕਰੋ ਹਨਾ। ਤੇ ਪੂਰੀ ਸੋਹਣੀ ਲੋਕੇਸ਼ਨ ਆ ਗਈ ਹਨਾ। ਤੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਮਤਲਬ ਕਿੰਨੇ ਖੁਸ਼ ਆ ਇੱਥੇ ਹਨਾ। ਤੇ ਆਹ ਤੁਸੀਂ ਦੇਖ ਸਕਦੇ ਹੋ ਪੂਰਾ ਖੁਸ਼ ਆ ਨਿੱਕੇ ਨਿੱਕੇ ਬੱਚੇ। ਆਹ ਦੇਖੋ, ਪਾਣੀ ਉੱਥੋਂ ਆ ਰਿਹਾ ਮਿੱਤਰੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਵੀ ਹੋਰ ਵੀ ਜੇ ਕੋਈ ਘੈਂਟ ਘੈਂਟ ਲੋਕੇਸ਼ਨ ਹੈਗੀ ਆ, ਸਾਨੂੰ ਦੱਸਿਆ ਕਰੋ। ਪੂਰਾ ਸੋਹਣਾ ਮਾਹੌਲ ਆ, ਤੁਸੀਂ ਦੇਖ ਸਕਦੇ ਹੋ ਨਾ। ਆਹ ਦੇਖੋ ਪਹਾੜ ਹੀ ਪਹਾੜ ਆ ਤੇ ਆਹ ਖੜੇ ਆਪਣੀ ਟੀਮ ਮੈਂਬਰ ਤੇ ਸਾਰੇ ਇਕੱਠੇ ਆਏ ਆ ਅਸੀਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਰਪੰਚਾ, ਆਉਂਦੇ ਨਜ਼ਾਰੇ ਜਮਾਂ?
ਹੈਂ ਜੀ?
ਆਉਂਦੇ ਨਜ਼ਾਰੇ ਜਮਾਂ?
ਨਜ਼ਾਰੇ ਆਉਂਦੇ, ਰਾਹ ਵਾਲੇ ਨਜ਼ਾਰੇ ਜਿਹੜੇ ਮੈਨੂੰ ਦੇ ਦਿੰਦੇ ਇਕੱਲੇ ਨੂੰ ਤੁਸੀਂ।
ਸਹੀ ਗੱਲ ਆ। ਤੇ ਗੱਡੀ ਵੀ
ਇਹ ਰਾਹ ਵਾਲੇ ਨਜ਼ਾਰੇ ਮੈਨੂੰ ਦੇ ਦਿੰਦੇ ਇਕੱਲੇ ਨੂੰ ਬਈ।
ਗੱਡੀ ਵੀ ਬਾਈ ਨੇ ਚਲਾ ਕੇ ਬਾਈ ਨੂੰ ਲਿਆਉਣੀ ਪੈਂਦੀ ਆ ਹਨਾ। ਤੇ ਬਾਈ ਕਹਿੰਦਾ ਔਖਾ ਬਹੁਤ ਆ ਮੈਨੂੰ ਹਨਾ। ਤੇ ਪਰ ਕਹਿੰਦੇ ਹੁੰਦੇ ਆ ਕਿ ਯਾਰ ਵੀ ਧੰਨਵਾਦ ਬਾਈ ਜਿਹੜਾ ਲਿਆਇਆ ਆਪਾਂ ਨੂੰ ਹਨਾ। ਤੇ ਸਾਡਾ ਪਿਆਰ ਬਹੁਤ ਆ ਉਸ ਸਮੇਂ, ਮਤਲਬ ਪੂਰਾ ਘੈਂਟ ਮਾਹੌਲ ਬਣਿਆ ਹੋਇਆ, ਠੀਕ ਆ। ਤੇ ਚੱਲਦੀ ਚੱਲਦੀ ਲੈ ਮੁੱਛ ਨੂੰ ਪੱਟੇ ਦਿੰਦਾ ਸਰਪੰਚ ਲੈ ਕਿਉਂ ਐ ਮਿੱਤਰੋ।
ਅੱਜ ਫਿਰ ਕਿਹੜੀ ਪੀਣੀ ਹੈ? London high?
ਮੈਂ ਤਾਂ ਪੀਤੀ ਨਹੀਂ ਕਦੇ।
ਇੱਥੇ ਮਹਿੰਗੀ ਹੈ।
ਮੈਂ ਤਾਂ ਪੀਤੀ ਨਹੀਂ ਕਦੇ।
ਇੱਥੇ ਮੈਂ ਕਿਹੜਾ ਕੰਜਰ ਪੀਊਗਾ, ਸਾਡੇ ਚ ਨਾ ਡਿੱਗ ਪਊ ਕੋਈ।
ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ। ਆਹ ਦੇਖੋ, ਸਹੀ ਗੱਲ ਆ ਮਿੱਤਰੋ, ਪੂਰਾ ਘੈਂਟ ਕੰਮ ਆ। ਤੇ ਆਹ ਦੇਖੋ।
ਥੋੜਾ ਹੋਰ ਪਾਣੀ ਚ ਬੈਠੋ, ਪਾਣੀ ਚ।
ਪੂਰਾ ਸੋਹਣਾ ਕੰਮ ਆ, ਪੂਰਾ ਸੋਹਣਾ ਕੰਮ ਆ।
ਬੜਾ ਬਹਿ ਜਾਓ ਪਾਣੀ ਚ, ਬੂਟ ਥੋੜੇ ਹੋ ਜਾਣਗੇ ਗਿੱਲੇ।
ਤੇ ਸਰਪੰਚ ਇਧਰੋਂ ਫੋਟੋਆਂ ਫਾਟੋਆਂ ਕਰਵਾਈ ਜਾਂਦਾ ਗੱਭਰੂ ਪੰਜਾਬ ਦਾ। ਆਹ ਦੇਖੋ।
ਉਧਰ ਨੂੰ ਬੈਠੋ।
ਲੈ ਹੱਥ ਨਾਲ ਲੱਗਿਆ ਪਿਆ ਮਿੱਤਰੋ ਵੀਡੀਓ ਤਿਆਰ ਕਰਨ।
ਟੇਢੇ ਹੋ ਜਾਓ। ਮੈਂ ਬੈਠਾ ਤੁਹਾਡੇ ਕੋਲ।
ਤੇ ਉਧਰੋਂ ਸਾਡਾ ਬੰਦਾ। ਆਹ ਦੇਖੋ, ਕਿਆ ਬਾਤ ਹੈ ਮਿੱਤਰੋ।
ਕਿਆ ਬਾਤ ਹੈ।
ਲੈ ਇਧਰ ਸਾਡੀਆਂ ਵੀ ਖਿੱਚ ਲੈ ਬਾਈ ਨੂੰ ਘੈਂਟ ਘੈਂਟ ਯਾਰ। ਇਹ ਆ ਅਸ਼ਮਨੀ ਖੱਡ ਬਾਈ, ਤੇ ਆਹ ਦੇਖੋ ਪਹਾੜ ਹੀ ਪਹਾੜ, ਕਿੱਡਾ ਵੱਡਾ ਰਿਸਕ ਲੈਤਾ ਸੀ ਵੀ ਦੇਖੋ। ਤੇ ਪੂਰਾ ਗਲਤ ਕੰਮ ਆ ਮਿੱਤਰੋ, ਤੇ ਆਪਦਾ ਦੇਖ ਕੇ ਆਇਆ ਕਰੋ, ਧਿਆਨ ਨਾਲ ਆਇਆ ਕਰੋ। ਆਹ ਦੇਖੋ ਰਿਸਕ ਹੀ ਰਿਸਕ ਆ ਹਨਾ, ਬਹੁਤ ਵੱਡਾ ਰਿਸਕ ਆ ਮਿੱਤਰੋ। ਤੇ ਆਹ ਧਿਆਨ ਨਾਲ ਆਇਆ ਕਰੋ ਮਿੱਤਰੋ, ਜਿਹਨੇ ਵੀ ਆਉਣਾ ਹਨਾ, ਬੋਚ ਬੋਚ ਕੇ। ਤੇ ਅੱਜ ਤੁਹਾਨੂੰ ਦਿਖਾਉਣੇ ਆ, ਇੱਧਰੋਂ ਆ ਦੇਖੋ, ਹੁਣ ਆਪਾਂ ਬਿਲਕੁਲ ਐਂ ਥੱਲੇ ਜਾਵਾਂਗੇ। ਔਰ ਦੇਖੋ ਇੱਕ ਬੰਦੇ ਆਪਣੇ ਥੱਲੇ ਵੀ ਵਗ ਗਏ। ਆ ਇੱਥੋਂ ਦੇਖੀ ਕਿੰਨਾ ਡਰ ਲੱਗਦਾ ਯਾਰ ਹਨਾ। ਸਹੀ ਗੱਲ ਆ। ਹਾਂ, ਆਪਣਾ ਬੰਦਾ ਪਿੱਛੇ ਹੀ ਖੜ ਗਿਆ ਤਾਂ। ਆ ਜਾ।
ਆ ਜਾ।
ਤੇ ਪੂਰਾ ਘੈਂਟ ਵਿਊ ਆ ਰਿਹਾ ਬਾਈ ਹਨਾ।
ਬਾਈ ਪੂਰਾ।
ਕਿੰਨਾ ਕੁ ਨਜ਼ਾਰਾ ਆ ਰਿਹਾ ਬਾਈ?
ਪਰ ਯਾਰ ਮੈਂ ਨਹੀਂ ਕਹਿੰਦਾ ਸੀ ਵੀ ਜਿਵੇਂ ਬੱਚਿਆਂ ਨੂੰ ਲੈ ਕੇ ਆਉਣਾ, ਕੀ ਪਤਾ ਬਾਈ ਕਦੋਂ ਪਹਾੜੀ ਜੀ।
ਨਿੱਕੇ ਨਿੱਕੇ ਬੱਚਿਆਂ ਨਾਲ ਬਹੁਤ ਔਖਾ, ਪਰ ਨਹਾਉਣ ਨੂੰ ਆ ਦੇਖਣਾ।
ਕਿਹੜਾ ਨਹਾਉਣ ਆ ਜਾ।
ਆ ਦੇਖੋ, ਨਹਾਉਣ ਨੂੰ ਠੀਕ ਹੈ ਕੰਮ।
ਆਹ ਤੁਹਾਨੂੰ ਦਿਖਾਉਣੇ ਆ ਮਿੱਤਰੋ। ਤੇ ਆਹ ਦੇਖੋ ਜੀ, ਨਹਾਉਣ ਨੂਣ ਵਾਲਾ ਪੂਰਾ ਘੈਂਟ ਕੰਮ ਆ, ਫਨ ਸ਼ਨ ਹੋ ਰਿਹਾ ਦੇਖੋ। ਆਹ ਦੇਖੋ, ਮੁੰਡੇ ਵੀ ਨਹਾ ਰਹੇ ਨੇ, ਕੁੜੀਆਂ ਵੀ ਨਹਾ ਰਹੀਆਂ ਨੇ, ਐ ਪੂਰਾ ਘੈਂਟ ਮਾਹੌਲ। ਆਹ ਦੇਖੋ।